ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਮੇਂ ਦੀ ਗੱਲ ਹੈ, ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ਼ਿਕਾਰ ਖੇਡਣ ਦਾ ਇਰਾਦਾ ਬਣਾਇਆ। ਗੁਰੂ ਜੀ ਦੇ ਨਾਲ ਇੱਕ ਹਜ਼ਾਰ ਸੂਰਮੇ ਚੱਲ ਪਏ, ਜਿਨ੍ਹਾਂ ਵਿੱਚ ਮਹਾਨ ਯੋਧੇ ਭਾਈ ਬਿਧੀ ਚੰਦ, ਭਾਈ ਜੇਠਾ ਜੀ, ਭਾਈ ਭਾਨਾ ਜੀ, ਭਾਈ ਸਾਧੂ ਜੀ ਅਤੇ ਬਹਾਦਰ ਪੈਂਦੇ ਖਾਂ ਵੀ ਸ਼ਾਮਲ ਸਨ। ਸਾਰੇ ਸਿੱਖ ਆਪਣੇ ਫੁਰਤੀਲੇ ਘੋੜਿਆਂ ਨੂੰ ਦੌੜਾਉਂਦੇ ਹੋਏ ਸੰਘਣੇ ਜੰਗਲ ਵਿੱਚ ਦਾਖਲ ਹੋ ਗਏ। ਸ਼ਿਕਾਰ ਖੇਡਣ ਤੋਂ ਬਾਅਦ ਸਾਰੀ ਸੰਗਤ ਸਮੇਤ ਗੁਰੂ ਜੀ ਬਡਾਲੀ ਪਿੰਡ ਵੱਲ ਆਏ। ਇਹ ਉਹ ਪਵਿੱਤਰ ਸਥਾਨ ਸੀ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੋਇਆ ਸੀ। ਉੱਥੇ ਪਹੁੰਚ ਕੇ ਸਾਰਿਆਂ ਨੇ ਬੜੇ ਪਿਆਰ ਨਾਲ ਗੁਰੂ ਜੀ ਦੇ ਬਾਲ ਅਵਸਥਾ ਦੀਆਂ ਗੱਲਾਂ ਨੂੰ ਯਾਦ ਕੀਤਾ ਅਤੇ ਉਸ ਥਾਂ ਨੂੰ ਨਮਸਕਾਰਾਂ ਕੀਤੀਆਂ। ਜਦੋਂ ਸ਼ਾਮ ਹੋ ਗਈ ਤਾਂ ਗੁਰੂ ਜੀ ਉੱਥੋਂ ਚੱਲਣ ਦੀ ਤਿਆਰੀ ਕਰ ਰਹੇ ਸਨ ਤਾਂ ਅਚਾਨਕ ਇੱਕ ਕਿਸਾਨ ਗੁਰੂ ਜੀ ਦੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ। ਉਸ ਨੇ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ, ਇਸ ਇਲਾਕੇ ਵਿੱਚ ਇੱਕ ਖੂਨਖਾਰ ਅਤੇ ਬਹੁਤ ਵੱਡਾ ਸੂਰ ਰਹਿੰਦਾ ਹੈ। ਉਹ ਸਾਡੀਆਂ ਫਸਲਾਂ ਨੂੰ ਉਜਾੜ ਦਿੰਦਾ ਹੈ ਤੇ ਉਸਨੇ ਕਈ ਲੋਕਾਂ ਨੂੰ ਜ਼ਖਮੀ ਵੀ ਕੀਤਾ ਸੀ। ਸਾਡੇ ਸਾਰੇ ਪਿੰਡ ਦੇ ਲੋਕ ਉਸ ਸੂਰ ਦੇ ਖੌਫ ਵਿੱਚ ਜਿਉ ਰਹੇ ਹਨ। ਕਿਰਪਾ ਕਰਕੇ ਤੁਸੀਂ ਉਸ ਸੂਰ ਦਾ ਸ਼ਿਕਾਰ ਕਰੋ ਅਤੇ ਸਾਨੂੰ ਇਸ ਡਰ ਤੋਂ ਮੁਕਤ ਕਰਵਾਓ। ਕਿਸਾਨ ਦੀ ਸੁਣ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੁਰੰਤ ਆਪਣੇ ਸਾਥੀਆਂ ਸਮੇਤ ਉਸ ਸੂਰ ਦਾ ਉਸ ਸੂਰ ਨੂੰ ਲੱਭਣ ਲਈ ਘੋੜੇ ਦੌੜਾ ਦਿੱਤੇ। ਸੂਰ ਦੇ ਪੈਰਾਂ ਦੇ ਨਿਸ਼ਾਨ ਤੇ ਚੱਲਦਿਆਂ ਗੁਰੂ ਜੀ ਨੇ ਦੇਖਿਆ ਕਿ ਉਹ ਸੂਰ ਇੱਕ ਸੰਘਣੀ ਝਾੜੀ ਵਿੱਚ ਲੁਕਿਆ ਬੈਠਾ ਸੀ। ਜਦੋਂ ਸੂਰ ਨੇ ਆਵਾਜ਼ ਸੁਣੀ, ਉਹ ਚੀਕਾਂ ਮਾਰਦਾ ਦੌੜ ਪਿਆ। ਗੁਰੂ ਜੀ ਨੇ ਬਹਾਦਰ ਪੈਂਦੇ ਖਾਂ ਨੂੰ ਕਿਹਾ, ਇਹ ਸੂਰ ਬਹੁਤ ਵੱਡਾ ਹੈ, ਜਲਦੀ ਭੱਜ ਕੇ ਇਸ ਦਾ ਸ਼ਿਕਾਰ ਕਰ, ਕਿਤੇ ਇਹ ਦੌੜ ਨਾ ਜਾਵੇ। ਗੁਰੂ ਜੀ ਦਾ ਹੁਕਮ ਸੁਣ ਕੇ ਪੈਂਦੇ ਖਾਂ ਨੇ ਆਪਣੇ ਘੋੜੇ ਨੂੰ ਸੂਰ ਦੇ ਪਿੱਛੇ ਤੇਜ਼ੀ ਨਾਲ ਭਜਾਇਆ। ਜਦੋਂ ਪੈਂਦੇ ਖਾਂ ਦਾ ਘੋੜਾ ਸੂਰ ਦੇ ਨੇੜੇ ਪਹੁੰਚਿਆ ਤਾਂ ਸੂਰ ਅਚਾਨਕ ਉੱਥੇ ਹੀ ਰੁਕ ਗਿਆ। ਪੈਂਦੇ ਖਾਂ ਨੇ ਆਪਣੇ ਬਰਛੇ ਨਾਲ ਸੂਰ ਉੱਤੇ ਵਾਰ ਕੀਤਾ, ਪਰ ਜਿਵੇਂ ਹੀ ਵਾਰ ਹੋਇਆ, ਸੂਰ ਗੁੱਸੇ ਵਿੱਚ ਆ ਕੇ ਚੀਕਾਂ ਮਾਰਨ ਲੱਗਾ। ਪੈਂਦੇ ਖਾਂ ਦੇ ਘੋੜੇ ਵੱਲ ਵਧਿਆ ਅਤੇ ਘੋੜੇ ਦੀ ਲੱਤ ਨੂੰ ਦੰਦੀ ਨਾਲ ਵੱਢ ਖਾਧਾ। ਘੋੜਾ ਡਰ ਨਾਲ ਤੜਫਣ ਲੱਗਾ ਅਤੇ ਪੈਂਦੇ ਖਾਂ ਬਹੁਤ ਘਬਰਾ ਗਿਆ। ਉਹ ਆਪਣਾ ਆਪ ਸੰਭਾਲ ਨਾ ਸਕਿਆ ਅਤੇ ਘੋੜੇ ਦੇ ਥੱਲੇ ਡਿੱਗ ਪਿਆ। ਸਭ ਦੇਖ ਕੇ ਗੁਰੂ ਜੀ ਨੇ ਤੁਰੰਤ ਆਪਣਾ ਘੋੜਾ ਸੂਰ ਵੱਲ ਭਜਾਇਆ ਅਤੇ ਗੁਰੂ ਜੀ ਨੂੰ ਆਪਣੇ ਵੱਲ ਆਉਂਦਿਆਂ ਵੇਖ ਕੇ ਖੂਨਖਾਰ ਉਸ ਸੂਰ ਉੱਥੇ ਹੀ ਜੰਮ ਕੇ ਖਲੋ ਗਿਆ। ਪਿੱਛੇ ਖੜ੍ਹੀ ਸਾਰੀ ਸੰਗਤ ਸੋਚ ਰਹੀ ਸੀ ਕਿ ਗੁਰੂ ਜੀ ਤੋਂ ਬਿਨਾਂ ਇਸ ਨੂੰ ਕੋਈ ਨਹੀਂ ਮਾਰ ਸਕਦਾ। ਸੂਰ ਨੇ ਗੁਰੂ ਜੀ ਦੇ ਘੋੜੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਤੁਰੰਤ ਗੁਰੂ ਜੀ ਨੇ ਆਪਣੀ ਤੇਜ਼ ਤਲਵਾਰ ਨਾਲ ਸੂਰ ਦੀ ਪਿੱਠ ਉੱਤੇ ਵਾਰ ਕੀਤਾ। ਗੁਰੂ ਜੀ ਦੇ ਇੱਕੋ ਵਾਰ ਨਾਲ ਸੂਰ ਦੇ ਦੋ ਟੋਟੇ ਹੋ ਗਏ ਅਤੇ ਉਹ ਜ਼ਮੀਨ ਤੇ ਡਿੱਗ ਪਿਆ। ਕੁਝ ਹੀ ਪਲਾਂ ਵਿੱਚ ਉਸ ਦੀ ਮੌਤ ਹੋ ਗਈ। ਜਿਵੇਂ ਹੀ ਸਾਧੂ ਜੀ ਤੇ ਭਾਈ ਭਾਨਾ ਜੀ ਉਸ ਥਾਂ ਤੇ ਪਹੁੰਚੇ, ਉਹਨਾਂ ਨੇ ਇੱਕ ਅਦਭੁਤ ਦ੍ਰਿਸ਼ ਦੇਖਿਆ। ਸੂਰ ਦੇ ਮੂੰਹ ਵਿੱਚੋਂ ਇੱਕ ਮਨੁੱਖ ਦੀ ਰੂਹ ਨਿਕਲਦੀ ਦਿਖਾਈ ਦਿੱਤੀ। ਇਹ ਰੂਹ ਸਿਰਫ ਗੁਰੂ ਜੀ ਅਤੇ ਭਾਈ ਭਾਨਾ ਜੀ ਨੂੰ ਹੀ ਦਿਖਾਈ ਦਿੰਦੀ ਸੀ। ਉਸ ਰੂਹ ਨੇ ਬੜੀ ਖੁਸ਼ੀ ਨਾਲ ਆਪਣੇ ਦੋਵੇਂ ਹੱਥ ਜੋੜ ਕੇ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ। ਜਦੋਂ ਉਹ ਰੂਹ ਉੱਥੋਂ ਜਾਣ ਲੱਗੀ ਤਾਂ ਭਾਈ ਭਾਨਾ ਜੀ ਨੇ ਉਸ ਨੂੰ ਸਵਾਲ ਕੀਤਾ, ਤੂੰ ਕੌਣ ਹੈ? ਆਪਣੀ ਸਾਰੀ ਕਹਾਣੀ ਦੱਸ। ਰੂਹ ਨੇ ਨਿਮਰਤਾ ਨਾਲ ਆਪਣੀ ਕਹਾਣੀ ਦੱਸੀ, ਮੈਂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇੱਕ ਸਿੱਖ ਸੀ। ਇੱਕ ਦਿਨ ਗੁਰੂ ਅਰਜਨ ਦੇਵ ਜੀ ਨੇ ਮੈਨੂੰ ਮਾਤਾ ਗੰਗਾ ਜੀ ਦੇ ਨਾਲ ਬਾਬਾ ਬੁੱਢਾ ਜੀ ਕੋਲ ਪੁੱਤਰ ਦਾ ਵਰ ਲੈਣ ਲਈ ਭੇਜਿਆ ਸੀ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਬਾਬਾ ਬੁੱਢਾ ਜੀ ਨੇ ਪੁੱਛਿਆ ਕਿ ਅੱਜ ਗੁਰੂ ਗਿਆਨੀਓ ਕਿੱਧਰ ਭਾਜੜ ਪਈ ਹੈ? ਰੂਹ ਨੇ ਦੱਸਿਆ ਕਿ ਇਹ ਗੱਲ ਸੁਣ ਕੇ ਮੈਨੂੰ ਗੁੱਸਾ ਆ ਗਿਆ ਅਤੇ ਮੈਂ ਆਪਣੇ ਮੂੰਹ ਵਿੱਚ ਘੁਸਰ-ਫੁਸਰ ਕਰਨ ਲੱਗਾ। ਮੇਰੇ ਵੱਲ ਦੇਖ ਕੇ ਬਾਬਾ ਬੁੱਢਾ ਜੀ ਬੋਲੇ, ਤੂੰ ਸੂਰ ਵਾਂਗ ਕੀ ਘੂਰ-ਘੂਰ ਕਰ ਰਿਹਾ ਹੈ? ਮੈਂ ਤੁਰੰਤ ਸਮਝ ਗਿਆ ਕਿ ਬਾਬਾ ਬੁੱਢਾ ਜੀ ਦੇ ਮੁਖੋਂ ਨਿਕਲੇ ਬਚਨ ਸੱਚ ਹੋ ਜਾਂਦੇ ਹਨ ਤੇ ਮੈਂ ਬਹੁਤ ਪਛਤਾਇਆ। ਮੈਂ ਤੁਰੰਤ ਬਾਬਾ ਜੀ ਨੂੰ ਨਿਮਰਤਾ ਨਾਲ ਪੁੱਛਿਆ ਕਿ ਮੇਰੇ ਇਸ ਸ਼ਰਾਪ ਦਾ ਅੰਤ ਕਦੋਂ ਹੋਵੇਗਾ? ਬਾਬਾ ਬੁੱਢਾ ਜੀ ਨੇ ਕਿਰਪਾ ਕੀਤੀ ਕਿ ਦੱਸਿਆ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਇੱਕ ਪੁੱਤਰ ਜਨਮ ਲਵੇਗਾ, ਜੋ ਸ਼ਸਤਰਧਾਰੀ ਹਥਿਆਰਬੰਦ ਯੋਧਾ ਹੋਵੇਗਾ। ਇਹ ਉਹ ਇੱਕ ਦਿਨ ਸ਼ਿਕਾਰ ਖੇਡਣ ਖੇਡਦੇ ਹੋਏ ਤੈਨੂੰ ਮਾਰ ਦੇਣਗੇ ਅਤੇ ਤੈਨੂੰ ਇਸ ਸੂਰ ਦੇ ਸਰੀਰ ਤੋਂ ਮੁਕਤ ਕਰਵਾਉਣਗੇ। ਉਸ ਦਿਨ ਤੋਂ ਰੂਹ ਨੇ ਕਿਹਾ ਕਿ ਮੈਂ ਸੂਰ ਦੀ ਦੇਹ ਵਿੱਚ ਸੀ, ਪਰ ਵਡਾਲੀ ਪਿੰਡ ਦੇ ਆਸ-ਪਾਸ ਘੁੰਮਦਾ ਰਿਹਾ। ਅੱਜ ਗੁਰੂ ਜੀ ਦੀ ਕਿਰਪਾ ਹੋਈ ਅਤੇ ਉਹਨਾਂ ਨੇ ਮੇਰਾ ਸ਼ਿਕਾਰ ਕਰਕੇ ਮੈਨੂੰ ਇਸ ਸਰੀਰ ਤੋਂ ਆਜ਼ਾਦ ਕਰਵਾ ਦਿੱਤਾ। ਇਹ ਕਹਾਣੀ ਦੱਸਣ ਤੋਂ ਬਾਅਦ ਇਹ ਸਿੱਖ ਦੀ ਰੂਹ ਗੁਰੂ ਜੀ ਤੋਂ ਆਗਿਆ ਲੈ ਕੇ ਚਲੀ ਗਈ। ਗੁਰੂ ਜੀ ਨੇ ਉਸ ਸੂਰ ਦੀ ਮ੍ਰਿਤਕ ਦੇਹ ਨੂੰ ਇੱਕ ਟੋਇਆ ਪਟਵਾ ਕੇ ਦਫਨਾ ਦਿੱਤਾ ਅਤੇ ਉਸ ਉਸ ਥਾਂ ਤੇ ਯਾਦਗਾਰ ਵਜੋਂ ਦਮਦਮੀ ਨਾਮ ਦਾ ਇੱਕ ਚੁਬਾਰਾ ਬਣਵਾ ਦਿੱਤਾ। ਅੱਜ ਉਸ ਸਥਾਨ ਤੇ ਗੁਰਦੁਆਰਾ ਦਮਦਮਾ ਸਾਹਿਬ ਜੀ ਸਥਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।